ਨਮਾ ਪਾਠ ਕਰ ਰਹੇ ਸੀ ਕਿ ਮੇਰੇ ਰੂਮ ਚ ਬੈਠ ਕੇ ਤੇ ਫਿਰ ਜਦੋਂ ਬਾਥੀ ਆਏ ਨੇ ਤਾਂ ਉਹਨਾਂ ਨੇ ਮੇਰੀਆਂ ਟੀ-ਸ਼ਰਟਸ ਵਾਸ਼ਿੰਗ ਦੇ ਪਿੱਛੇ ਲਈਆਂ ਔਰ ਨਮਨ ਦੇ ਸੇਤੋ ਬੰਨਤੀਆਂ ਤੇ ਹੈਂਡ ਵਗੈਰਾ ਮਤਲਬ ਬਿਲਕੁਲ ਟਾਈ ਕਰ ਦਿੱਤੇ ਸਮਰਾਲਾ ਸ਼ਹਿਰ ਦੇ ਵਿੱਚ ਅਣਪਛਾਤੇ ਲੁਟੇਰਿਆਂ ਦੀ ਦਹਿਸ਼ਤ ਦਿਨ ਵ ਦਿਨ ਵੱਧਦੀ ਜਾ ਰਹੀ ਹੈ ਅੱਜ ਸ਼ਾਮ ਕਰੀਬ 5 ਵਜੇ ਸ਼ਹਿਰ ਦੇ ਸੰਗਣੀ ਆਵਾਦੀ ਵਾਲੇ ਮਹੱਲੇ ਦੁਰਲਭ ਨਗਰ ਦੇ ਵਿੱਚ ਇੱਕ ਘਰ ਵਿੱਚ ਦੋ ਅਣਪਛਾਤੇ ਲੁਟੇਰੇ ਟੂਟੀਆਂ ਠੀਕ ਕਰਨ ਦੇ ਬਹਾਨੇ ਘਰ ਦੇ ਵਿੱਚ ਵੜ ਗਏ ਅਤੇ ਘਰ ਦੇ ਵਿੱਚ ਮੌਜੂਦ ਵਿਧਵਾ ਔਰਤ ਦੇ ਹੱਥ ਅਤੇ ਮੂੰਹ ਬੰਨ ਉਸ ਦੇ ਕੰਨਾਂ ਦੇ ਵਿੱਚ ਪਾਈਆਂ ਵਾਲੀਆਂ ਅਤੇ ਘਰ ਦੇ ਵਿੱਚ ਨਕਦੀ ਲੈ ਕੇ ਫਰਾਰ ਹੋ ਗਏ ਨੇ ਬਜ਼ੁਰਗ ਔਰਤ ਵੱਲੋਂ ਕਿਸੇ ਤਰੀਕੇ ਨਾਲ ਮੂੰਹ ਤੇ ਬੰਨੇ ਟੀ-ਸ਼ਰਟ ਨੂੰ ਹਟਾ ਕੇ ਅਣਪਛਾਤੇ ਲੁਟੇਰਿਆਂ ਦੇ ਪਿੱਛੇ ਰੋਲਾ ਪਾਉਂਦੀ ਹੋਈ ਭੱਜੀ ਤਾਂ ਪਛਾਤੇ ਲੁਟੇਰੇ ਰੋੜਾ ਸੁਰ ਫਰਾਰ ਹੋ ਗਏ ਇਸ ਘਟਨਾ ਬਾਰੇ ਜਦੋਂ ਪੀੜਤ ਔਰਤ ਵੱਲੋਂ ਆਲੇ ਦੁਆਲੇ ਮਹੱਲਾ ਨਿਵਾਸੀਆਂ ਨੂੰ ਦੱਸਿਆ ਗਿਆ ਤਾਂ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਸਮਰਾਲਾ ਪੁਲਿਸ ਵੱਲੋਂ ਘਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਾ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਗਿਆ ਸੀਸੀਟੀਵੀ ਕੈਮਰਿਆਂ ਨੂੰ ਜਦੋਂ ਪੁਲਿਸ ਵੱਲੋਂ ਖੰਗਾਲਿਆ ਗਿਆ ਤਾਂ ਦੋ ਅਣਪਛਾਤੇ ਲੁਟੇਰੇ ਘਰ ਦੇ ਕੋਲ ਗੁਜਰਦੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਦੇ ਮੂੰਹ ਤੇ ਕੱਪੜਾ ਲਪੇਟਿਆ ਹੋਇਆ

ਮੈਂ ਇਹ ਅੰਦਰੋਂ ਕੁੰਡਾ ਲਾਇਆ ਹੈ ਦੋਨੇ ਕੁੰਡੇ ਲਾਇਫ ਨੇ ਮੈਂ ਬੈਠੀ ਬਾਹਰ ਤਾਂ ਬੀ ਆਖਰੇ ਵਿੱਚ ਬੈਠੀ ਮੈਂ ਜਾ ਕੇ ਕੁੰਡਾ ਖੋਲਿਆ ਅੰਦਰ ਵੜ ਗਏ ਸਾਡੇ ਆਗੇ ਦੋ ਆਪੋ ਜਿਹੀਆਂ ਟੋਟੀਆਂ ਦੇਖੇ ਉਹਨਾਂ ਨੇ ਟੋਟੀਆਂ ਦੇਖ ਕੇ ਕਹਿੰਦੇ ਸੀ ਕੋਈਆਂ ਬੀਬੀਆਂ ਤੇ ਸਮਾਨ ਸੜਿਆ ਆ ਅਸੀਂ ਦੁਕਾਨ ਤੇ ਜਾਂਦੇ ਹਾਂ ਤੁਹਾਡੇ ਟਾਕੇ ਕੋ ਉਹਨੂੰ ਪੁੱਛ ਲਿਆ ਵੀ ਜੇ ਤਾਂ ਨਵਾਂ 판 ਕਵਾਉਣਾ ਤਾਂ ਨਵਾਂ 판 ਸੁਆ ਲੋ ਨਹੀਂ ਇਹ ਇਹ ਹੀ ਲੋ ਤਾਂ ਰਾਹ ਸਭ ਠੀਕ ਹੈ ਜੀ 10 ਮਿੰਟ ਬਾਅਦ ਫੇਰ ਆਉਂਦੇ ਰੋ ਜੀ ਨਥੇ ਵੇਖੀ ਪਾਠੇ ਕਰਦੀਆਂ 10 ਮਿੰਟਾਂ ਜਦੋਂ ਆਏ ਨੇ ਆ ਕੇ ਬਾਹਰ ਤੇ ਬੜਗੇ ਚੰਦਾ ਚੰਦਾ ਵੜ ਕੇ ਉਹਨਾਂ ਨੇ ਹੁੰਡੀ ਤੋਂ ਟੀ-ਸ਼ਰਟ ਉਤਾਰਨੀ ਅੰਦੁਨਾਨ ਇਕਨੇ ਦੋ ਟੀ-ਸ਼ਰਟਾਂ ਮੇਰੇ ਮੂਹ ਮੰਨ ਲਈਆਂ ਇਕਨੇ ਮੇਰੇ ਹੱਥ ਬੰਨਤੇ ਦੋਨਾਂ ਨੇ ਦੋਨਾਂ ਨੇ ਹੱਥ ਸੁਬੰਨ ਕੇ ਮੂਹ ਮੰਨ ਕੇ ਮੇਰੀ ਵਾਲੀ ਉਤਾਰਨ ਲੱਗੇ ਦੋਨੇ ਜਾਂ ਇਕਰ ਇੱਕ ਕਰ ਦੁੱਧਾਂ ਦੋਨੇ ਵਾਲੀਆਂ ਉਤਾਰ ਲਈ ਮੇਰੀ ਉਤਾਰ ਕੇ ਫਿਰ ਜਦ ਮੇਰੀ ਵਾਲੀ ਉਤਾਰ ਤਾ ਇਹ ਚ ਵਾਲੀਆਂ ਮੋਟੇ ਫਿਰ ਕਮਰੇ ਚ ਆ ਗਏ ਇੱਕਰੇਕਮ ਅਜ ਮੇਰੀ ਨੋ ਦੇ ਮੁਰਲੇ ਪਾਸੇ ਸਾਰੇ ਕੱਢ ਕੇ ਸਾਰੇ ਫੁੱਲ ਲਏ। ਉਹ ਜੀ ਤਰੈ ਸੇ ਵੀ ਸੀ ਕੋਸ਼ਿਸ਼। ਉਹਨਾਂ ਨੂੰ ਵੀ ਕੱਢੇ ਨਹੀਂ। ਫਿਰ ਜੀ ਆਹ ਤੇ ਦੂਜਾ ਮੁੰਡਾ ਦੂਜੇ ਸੋਈ ਚ ਤੱਪੂ ਬੜਾ ਨੇ ਆਇਆ। ਉਹ ਕਾਪੂ ਫੁੱਲਣ ਲੱਗਿਆ। ਮੈਂ ਉਹ ਨਹੀਂ ਪੈ ਥੱਲੇ ਭੱਜ ਗਈ। ਉਹ ਵੀ ਉੱਤਰ ਗਈ। ਜਿਹੜਾ ਮੈਂ ਕੁੰਡਾ ਖੋਲ੍ਹ ਲਏ ਉਹਨਾਂ ਦੇ ਅੰਦਰ ਕੁੰਡਾ ਲਾਇਆ ਹੋਇਆ। ਕੁੰਡਾ ਵਿੱਚ ਖੁੱਲਿਆ ਨਾ। ਉਹਨਾਂ ਨੇ ਮੈਨੂੰ ਫੇਰ ਫੜ ਲਿਆ। ਕਹਿੰਦੇ ਕਹਿੰਦਾ ਜਾਗ ਤੋਂ ਮਾਰ ਦਾਂਗਾ ਨਹੀਂ ਤਾਂ ਦਸ ਪੈਸੇ ਕਿਥੇ ਨੇ। ਮੈਂ ਕਹਿੰਦੀ ਮੇਰੇ ਤਾਂ ਮਿਜਵਾ ਜਣਾ ਨਹੀਂ ਇਹ ਤਾਂ ਕੁਝ ਨਹੀਂ ਹੈਗਾ।

ਹਾਂ ਮੈਂ ਆਪਣੇ ਪੇਕੇ ਗਈ ਹੋਈ ਸੀ ਔਰ ਪਿੱਛੋਂ ਆ ਕੇ ਮੇਰੇ ਮਦਰ ਇਨ ਲਾਅ ਨੂੰ ਕਹਿੰਦੇ ਨੇ ਕਿ ਅਸੀਂ ਪਲੰਬਰ ਹੈਗੇ ਹਾਂ ਔਰ ਵਾਸ਼ਰੂਮ ਚ ਆਏ ਨੇ ਉਹਨਾਂ ਨੇ ਸਾਰੀਆਂ ਟੈਪਸ ਵਗੈਰਾ ਚੈੱਕ ਕੀਤੀਆਂ ਔਰ ਫਿਰ ਉਹ ਵਾਪਸ ਚਲੇ ਗਏ ਨੇ ਮਮਾ ਪਾਠ ਕਰ ਰਹੇ ਸੀ ਇੱਥੇ ਮੇਰੇ ਰੂਮ 'ਚ ਬੈਠ ਕੇ ਤੇ ਫਿਰ ਜਦੋਂ ਉਹ ਵਾਪਸ ਹੀ ਆਏ ਨੇ ਤਾਂ ਉਹਨਾਂ ਨੇ ਮੇਰੀਆਂ ਟੀ-ਸ਼ਰਟ ਵਾਸ਼ਰੂਮ ਦੇ ਪਿੱਛੋਂ ਲਈਆਂ ਔਰ ਮਮਾ ਦੇ ਫੇਸ ਤੇ ਬੰਨਤੀਆਂ ਤੇ ਹੈਂਡ ਵਗੈਰਾ ਮਤਲਬ ਬਿਲਕੁਲ ਟਾਈ ਕਰ ਦਿੱਤੇ ਤੇ ਫਿਰ ਮਮਾ ਕਹਿੰਦੇ ਵੀ ਤੁਸੀਂ ਇਹ ਕੀ ਕਰ ਰਹੇ ਹੋ ਟੀ-ਸ਼ਰਟ ਦੇ ਨਾਲ ਤਾਂ ਉਹ ਕਹਿੰਦੇ ਵੀ ਚੁੱਪ ਕਰਕੇ ਬੈਠ ਜਾ ਉਹਨਾਂ ਨੇ ਕਾਫੀ ਮੇਰੀਆਂ ਟੌਬਰਟਸ ਦੇ ਵਿੱਚੋਂ ਸਾਰੇ ਮੇਰੇ ਪਾਰਸ ਤੇ ਵਗੈਰਾ ਕੱਢ ਕੇ ਜਿੰਨਾ ਕੈਸ਼ ਹੈਗਾ ਸਿਓ ਸਾਰਾ ਲੈ ਗਏ ਨੇ ਔਰ ਮੰਮਾ ਦੀਆਂ ਵਾਲੀਆਂ ਵੀ ਉਤਾਰ ਕੇ ਲੈ ਗਏ ਨੇ ਨਹੀਂ ਮੇਰਾ ਬੋਰਡ ਨਹੀਂ ਸੀ ਬਟ ਮੰਮਾ ਦੀਆਂ ਵਾਲੀਆਂ ਹੈਗੀਆਂ ਸੀ ਤੇ ਕੈਸ਼ ਹੈਗਾ ਸੀ ਘਰ ਮੇਰੇ ਪਾਸ ਵਗੈਰਾ ਹਾਂਜੀ ਲੋਕਲ ਹੀ ਸੀਗੇ ਕਿਉਂਕਿ ਅਗਰ ਉਹ ਆਏ ਨੇ ਤਾਂ ਸਿੱਧਾ ਮੇਰੇ ਰੂਮ 'ਚ ਕਿੱਦਾਂ ਆਏ ਤੇ ਉਹਨਾਂ ਨੂੰ ਕਿੱਦਾਂ ਪਤਾ ਸੀ ਕਿ ਪਾਰਸ ਵਗੈਰਾ ਇੱਥੇ ਪਏ ਹੁੰਦੇ ਹੈਗੇ ਨੇ ਜਾਂ ਮੰਮੀ ਘਰ ਕੰਦੇ ਹੈਗੇ ਨੇ ਅਗਰ ਕੋਈ ਜਾਣ ਪਹਿਚਾਨ ਵਾਲਾ ਸੀਗਾ ਤਾਂ ਹੀ ਉਹਨਾਂ ਨੇ ਆ ਕੇ ਇਹ ਕੰਮ ਕੀਤਾ ਹੈ